ਹੋਰ ਕੋਠੇ ਤੱਕ ਸਾਰੀ।
ਅਗਲਾ ਬਾਈਕਾਂ ਤੋਂ ਜਾਂਦਾ, ਕੰਨਾਂ ਤੋਂ ਖਿੱਚ ਕੇ ਲੈ ਜਾਂਦਾ।
ਹਾਂਜੀ। ਆਇਆ ਜਿੱਦਾਂ ਤਾਰਾਂ ਤੂਰਾਂ ਸਲਾਬਾ ਆਇਆ ਕਰਕੇ ਇੱਧਰ ਨਹੀਂ ਜਗਦੀ, ਬਾਕੀ ਥਾਂ ਤੇ।
LCD ਇੱਥੋਂ ਲਾਈ ਹੈ?
ਹਾਂਜੀ, ਇੱਥੇ ਸੋਨੀ ਦੀ ਲੱਗੀ ਸੀ LCD।
Light ਆਪਣੀ ਲਾਈ। ਹੋਰ ਇਸ ਤੋਂ ਇਲਾਵਾ?
ਆ ਜਾਓ ਭਾਜੀ।
ਇੱਥੋਂ ਇਦਾਂ ਹੋ ਕੇ?
ਆਹ ਵੀ ਟੂਟੀਆਂ ਲਾਈਆਂ ਹੋਈਆਂ ਜੀ। ਆਹ ਦੇਖੋ, ਆਹ ਜਿਹਦੇ ਚ ਫਸਾਇਆ ਇਹਨਾਂ ਨੇ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸੁਮਿਤ ਮਹਿੰਦਰੂ ਹੈ ਜੀ।
ਸੁਮਿਤ ਭਾਜੀ, ਕੀ ਗੱਲਬਾਤ ਹੋਈ ਹੈ?
ਭਾਜੀ, ਆ ਮੇਰੀ ਮਾਸੀ ਦਾ ਇੱਥੇ ਘਰ ਆ, ਉਹ ਕੈਨੇਡਾ ਦੇ ਵਿੱਚ ਰਹਿ ਰਹੇ ਬਾਹਰ, ਤੇ ਅਸੀਂ ਕੇਅਰ ਟੇਕਰ ਸੀਗੇ, ਦੇਖ ਰੇਖ ਕਰਦੇ ਸੀਗੇ। ਦੂਜੇ ਤੀਜੇ ਦਿਨ ਅਸੀਂ ਗੇੜਾ ਮਾਰਦੇ ਰਹਿੰਦੇ ਸੀ। ਆ ਬਸੰਤ ਤੋਂ ਅਗਲੇ ਦਿਨ ਅਸੀਂ ਗੇੜਾ ਮਾਰ ਕੇ ਗਏ ਆ। ਕੋਈ ਇਦਾਂ ਦੀ ਪ੍ਰੋਬਲਮ ਵਾਲੀ ਗੱਲ ਨਹੀਂ ਸੀਗੀ, ਕੋਈ ਇਦਾਂ ਦੀ ਵੀ ਕੋਈ ਵੀ ਇਦਾਂ ਚੋਰੀ ਵਾਲਾ ਕੰਮ ਹੋਇਆ ਹੋਵੇ। ਅਸੀਂ ਸਾਰੇ ਦੇਖ ਕੇ ਗਏ ਆ, ਕੋਈ ਜਿੰਦਾ ਨਹੀਂ ਟੁੱਟਾ ਸੀ, ਕੋਈ ਗੱਲ ਨਹੀਂ, ਕੋਈ ਬਾਤ। ਸਾਨੂੰ ਗੁਆਂਢੀਆਂ ਦਾ ਫੋਨ ਆਇਆ ਵੀ ਭਾਜੀ, ਇਦਾਂ ਇਦਾਂ ਕੋਠੇ ਤੇ ਸਮਾਨ ਪਿਆ ਆ, ਕੋਈ ਅਨਲੀਗਲ ਜਾਂ ਕਿਰਪਾਨ ਪਈ ਆ, ਮਿਆਨ ਪਈ ਆ, ਸੀਜ਼ਰ ਪਈ ਆ, ਵੀ ਤੁਸੀਂ ਆ ਕੇ ਦੇਖੋ ਜ਼ਰੂਰ। ਅਸੀਂ ਜਦੋਂ ਘਰ ਦੇ ਅੰਦਰ ਦਾਖਲ ਹੋਏ ਆ ਤੇ ਘਰ ਦੇ ਅੰਦਰ ਦਾਖਲ ਹੁੰਦਿਆਂ ਹੀ ਸਾਨੂੰ ਦਿਸ ਪਿਆ, ਨਾ ਕੋਈ LCD, ਨਾ ਕੋਈ ਟੂਟੀ, ਨਾ ਕੋਈ ਹੋਰ ਮਾਈਕ੍ਰੋਵੇਵ ਸਮਾਨ, ਕੁੱਕਰ, ਕੋਈ ਕਰੋਕਰੀ ਨਹੀਂ ਛੱਡੀ। ਸਾਰੇ A to Z ਜੋ ਵੀ ਸਮਾਨ ਪਿਆ ਸੀ, ਸਾਰਾ ਚੱਕ ਕੇ ਲੈ ਗਏ ਜੀ।
ਕੀ ਨਾਮ ਕੀ ਆ ਉਹਨਾਂ ਦਾ?
ਉਹਨਾਂ ਦਾ ਦਵਿੰਦਰ ਕੋੜਾ, ਨੀਨਾ ਕੋੜਾ।
ਕਿਹੜੀ ਜਗ੍ਹਾ ਰਹਿੰਦੇ ਆ ਉਹ?
ਉਹ ਕੈਨੇਡਾ 'ਚ ਰਹਿ ਰਹੇ ਜੀ।
ਅੱਛਾ ਜੀ, ਤੁਸੀਂ ਕਿੰਨਾ ਸਮੇਂ ਤੋਂ ਇਹ ਕੇਅਰ ਟੇਕਰ ਹੋ?
9 ਸਾਲ ਹੋ ਗਏ ਜੀ, 9 ਸਾਲਾਂ ਤੋਂ ਕਰ ਰਹੇ ਹਾਂ ਜੀ। ਕੋਈ ਇਦਾਂ ਦੀ ਗੱਲਬਾਤ 9 ਸਾਲਾਂ ਦੇ ਵਿੱਚ ਨਹੀਂ ਹੋਈ।
ਕਿੰਨੇ ਦਿਨਾਂ ਬਾਅਦ ਤੁਸੀਂ ਆ ਕੇ ਇਹ?
ਆ ਹੁਣ ਜੀ, ਆ 3-4 ਦਿਨਾਂ ਬਾਅਦ ਫੇਰ ਆ ਗਏ ਅਸੀਂ।
ਅੱਛਾ।
3-4 ਦਿਨਾਂ ਬਾਅਦ, 2-3 ਦਿਨਾਂ ਬਾਅਦ, ਜਦੋਂ ਇੱਧਰ ਨੂੰ ਸਾਡਾ ਗੇੜਾ ਲੱਗਦਾ ਆ, ਅਸੀਂ ਝਾਤੀ ਮਾਰ ਕੇ ਜਾਂਦੇ ਆ, ਦੇਖ ਕੇ ਜਾਂਦੇ ਆ ਘਰ ਗੇਟ ਖੋਲ ਕੇ।
ਤੁਸੀਂ ਨਕੋਦਰ ਹੀ ਰਹਿੰਦੇ ਆ?
ਨਕੋਦਰ ਅਸੀਂ ਸਟਾਫ ਵਾਲੀ ਗਲੀ 'ਚ ਰਹਿ ਰਹੇ ਜੀ।
ਅੱਛਾ।
ਹਾਂਜੀ।
ਤੇ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਭਾਜੀ, 2-2.5 ਲੱਖ ਰੁਪਏ ਦਾ ਘੱਟੋ ਘੱਟ। ਹਜੇ ਪਤਾ ਨਹੀਂ ਵੀ ਜਿਹੜੀ ਚੀਜ਼ ਸਾਡੀ ਕੋਈ ਨੌਲੇਜ ਦੇ ਵਿੱਚ ਨਾ ਹੋਵੇ, ਉਹਨਾਂ ਦੇ ਨੌਲੇਜ 'ਚ ਹੋਵੇ, ਵੀ 2-2.5 ਲੱਖ ਰੁਪਏ ਦਾ ਨੁਕਸਾਨ ਹੋ ਪੁਲਿਸ ਨੂੰ ਕੰਪਲੇਂਟ ਜ਼ਰੂਰ ਕੀਤੀ ਆ ਭਾਜੀ, ਆਨਲਾਈਨ ਕੰਪਲੇਂਟ ਲਿਖਾਈ ਸੀ।
ਪੁਲਿਸ ਨੂੰ ਕੰਪਲੇਂਟ ਕਰਤੀ?
ਉਹ ਬਸ ਇੱਥੇ ਦੇਖ ਕੇ ਉਹ ਇਹੀ ਗੱਲ ਕਹਿ ਕੇ ਗਏ ਆ ਵੀ ਤੁਸੀਂ ਲਿਖਤੀ ਰਿਪੋਰਟ ਦਿਓ, ਪਰ ਸਾਨੂੰ ਕੋਈ ਵਧੀਆ ਆਸ਼ਵਾਸਨ ਨਹੀਂ ਦੇ ਕੇ ਗਏ। ਇਹੀ ਗੱਲ ਕਹਿ ਕੇ ਗਏ ਆ ਵੀ ਆ ਬੰਦ ਘਰਾਂ ਦੇ ਵਿੱਚ ਆਹ ਕੁਛ ਹੀ ਹੁੰਦਾ ਹੁੰਦਾ ਜੀ।